ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਸਚਿਨ ਤੇ ਤੁਹਾਡਾ ਮੇਰੇ YouTube channel ਦੇ ਉੱਤੇ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਜੋ ਮੈਂ ਕਿਤਾਬ ਤੁਹਾਡੇ ਨਾਲ ਡਿਸਕਸ ਕਰਨ ਜਾ ਰਿਹਾ ਵਾਂ, ਇਹ ਇੱਕ ਕਾਵਿ ਸੰਗ੍ਰਹਿ ਹੈ ਜਿਸ ਦਾ ਨਾਮ ਹੈ ਇੱਕੋ ਸਾਹੇ ਤੇ ਜਿਸ ਨੂੰ ਸਾਬਰ ਅਲੀ ਸਾਬਰ ਸਾਹਿਬ ਨੇ ਲਿਖਿਆ ਹੈ। ਇਹ ਕਵਿਤਾ ਜਾਂ ਇਹ ਕਾਵਿ ਸੰਗ੍ਰਹਿ ਉਹਨਾਂ ਨੇ ਖੁਦ ਨਹੀਂ ਲਿਖਿਆ ਸੀ। ਸਾਬਰ ਅਲੀ ਸਾਹਿਬ ਲਹਿੰਦੇ ਪੰਜਾਬ ਦੇ ਪਾਕਿਸਤਾਨ ਦੇ ਇੱਕ ਮਸ਼ਹੂਰ ਕਵੀ ਹਨ, ਜੋ ਕਿ ਆਪਣੀਆਂ ਕਵਿਤਾਵਾਂ ਨੂੰ ਅਕਸਰ ਮੁਸ਼ਾਇਰਿਆਂ ਦੇ ਉੱਤੇ ਸੁਣਦੇ ਨੇ। ਤੁਹਾਨੂੰ YouTube ਦੇ ਉੱਤੇ ਉਹਨਾਂ ਦੀਆਂ ਕਵਿਤਾਵਾਂ ਸੁਣਨ ਨੂੰ ਮਿਲ ਜਾਣਗੀਆਂ। ਤੇ ਇਹ ਜੋ ਕਾਵਿ ਸੰਗ੍ਰਹਿ ਹੈ, ਇਹ ਸਾਡੇ ਪੰਜਾਬ ਦੇ, ਇੰਡੀਆ ਦੇ ਪੰਜਾਬ ਦੇ ਹੀ ਇੱਕ ਪਬਲਿਸ਼ਰ ਨੇ ਉਹਨਾਂ ਤੋਂ ਰਿਕੁਐਸਟ ਮੰਗੀ ਸੀ ਕਿ ਉਹ ਉਹਨਾਂ ਦੀਆਂ ਕਵਿਤਾਵਾਂ ਨੂੰ ਇੱਕ ਕਾਵਿ ਸੰਗ੍ਰਹਿ ਦੇ ਵਿੱਚ ਪਬਲਿਸ਼ ਕਰਨਾ ਚਾਹੁੰਦੇ ਹਨ ਤੇ ਉਹਨਾਂ ਨੇ ਬਿਨਾਂ ਕਿਸੇ ਝਿਜਕ ਦੇ ਇਹਨਾਂ ਨੂੰ ਉਹਨਾਂ ਦੀਆਂ ਕਵਿਤਾਵਾਂ ਛਾਪਣ ਦੀ ਜੋ ਹੈ ਇਜਾਜ਼ਤ ਦੇ ਦਿੱਤੀ ਸੀਗੀ, ਜਿਸ ਕਰਕੇ ਇਹ ਕਾਵਿ ਸੰਗ੍ਰਹਿ ਜੋ ਹੈ ਇੱਕੋ ਸਾਹੇ, ਇਹ ਸਾਡੇ ਹੱਥਾਂ ਦੇ ਵਿੱਚ ਹੈ ਅੱਜ ਤੇ ਅਸੀਂ ਇਹਨੂੰ ਪੜ੍ਹ ਪਾ ਰਹੇ ਹਾਂ। ਬਹੁਤ ਹੀ ਪਿਆਰਾ, ਬਹੁਤ ਹੀ ਅੱਛਾ ਕਾਵਿ ਸੰਗ੍ਰਹਿ ਹੈ ਤੇ ਇਹਦੀਆਂ ਮੈਨੂੰ ਕੁਝ ਕਵਿਤਾਵਾਂ ਬਹੁਤ ਹੀ ਅੱਛੀਆਂ ਲੱਗੀਆਂ ਨੇ। ਕੁਝ ਨਹੀਂ, ਐਕਚੁਅਲੀ ਮੈਨੂੰ ਸਾਰੀਆਂ ਕਵਿਤਾਵਾਂ ਹੀ ਬਹੁਤ ਅੱਛੀਆਂ ਲੱਗੀਆਂ ਨੇ। ਹਾਲਾਂਕਿ ਕੁਝ ਕਵਿਤਾਵਾਂ ਇਹਦੇ ਵਿੱਚ ਰਿਪੀਟ ਵੀ ਕੀਤੀਆਂ ਗਈਆਂ ਨੇ, ਮੇਬੀ ਪੇਜ ਭਰਨ ਦੇ ਲਈ, ਕਿਉਂਕਿ 100 ਪੇਜਾਂ ਦੀ ਕਿਤਾਬ ਹੈ ਜਿਹਦੇ ਵਿੱਚ ਕਿ 4-5 ਕਵਿਤਾਵਾਂ ਜੋ ਹੈ ਉਹ ਰਿਪੀਟ ਕੀਤੀਆਂ ਗਈਆਂ ਹਨ। ਲੇਕਿਨ ਠੀਕ ਹੈ, ਕੋਈ ਏਡੀ ਗੱਲ ਨਹੀਂ ਹੈ, ਮੈਨੂੰ ਵੀ ਲੱਗਦਾ ਕਿ ਇਹ ਕੋਈ ਵੱਡੀ ਗਲਤੀ ਨਹੀਂ ਹੈ, ਹੋ ਜਾਂਦਾ ਹੈ ਕਈ ਵਾਰ। ਤੇ ਦੂਜੀ ਗੱਲ ਇਹ ਵੀ ਹੈ ਕਿ ਇਹਨਾਂ ਦੀਆਂ ਜੋ ਕਵਿਤਾਵਾਂ ਨੇ ਲਾਈਫ ਦੇ ਹਰ ਚੀਜ਼ ਨੂੰ, ਹਰ ਹਿੱਸੇ ਨੂੰ ਛੂੰਦੀਆਂ ਨੇ ਤੇ ਜਿਸ ਕਰਕੇ ਮੈਨੂੰ ਇਹ ਕਵਿਤਾਵਾਂ ਹੋਰ ਵੀ ਬਹੁਤ ਅੱਛੀਆਂ ਲੱਗੀਆਂ ਨੇ ਤੇ ਮੇਰੇ ਲਈ ਚੁਣਨਾ ਬਹੁਤ ਮੁਸ਼ਕਿਲ ਹੋ ਗਿਆ ਸੀ ਕਿ ਮੈਂ ਤੁਹਾਨੂੰ ਕਿਹੜੀਆਂ ਕਵਿਤਾਵਾਂ ਸੁਣਾਵਾਂ ਤੇ ਕਿਹੜੀਆਂ ਨਾ ਸੁਣਾਵਾਂ। ਫਿਰ ਵੀ ਚਲੋ, ਜੋ ਕੁਝ ਕਵਿਤਾਵਾਂ ਮੈਨੂੰ ਇਸ ਕਾਵਿ ਸੰਗ੍ਰਹਿ ਦੀਆਂ ਅੱਛੀਆਂ ਲੱਗੀਆਂ ਨੇ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਾਂਗਾ ਤੇ ਤੁਸੀਂ ਕਮੈਂਟ ਸੈਕਸ਼ਨ ਵਿੱਚ ਦੱਸਿਓ ਕਿ ਤੁਹਾਨੂੰ ਇਹ ਕਵਿਤਾਵਾਂ ਕਿੱਦਾਂ ਦੀਆਂ ਲੱਗੀਆਂ ਤੇ ਤੁਸੀਂ ਇਹ ਕਵਿਤਾ ਜਾਂ ਇਹ ਕਾਵਿ ਸੰਗ੍ਰਹਿ ਪੜ੍ਹਨਾ ਚਾਹੋਗੇ ਜਾਂ ਨਹੀਂ, ਜਾਂ ਫਿਰ ਤੁਸੀਂ YouTube ਤੇ ਹੀ ਉਹਨਾਂ ਦੀਆਂ ਅਗਰ ਵੀਡੀਓ ਦੇਖ ਲਓ ਤੇ ਉਹ ਵੀ ਕਾਫੀ ਹੈ। ਹਾਲਾਂਕਿ ਕਵਿਤਾ ਪੜ੍ਹਨ ਦਾ, ਕਾਵਿ ਸੰਗ੍ਰਹਿ ਪੜ੍ਹਨ ਦਾ ਇੱਕ ਅਲੱਗ ਹੀ ਮਜ਼ਾ ਹੁੰਦਾ ਹੈ। ਚਲੋ, ਇਸ ਕਾਵਿ ਸੰਗ੍ਰਹਿ ਦੀਆਂ ਜੋ ਕਵਿਤਾਵਾਂ ਮੈਨੂੰ ਅੱਛੀਆਂ ਲੱਗੀਆਂ ਨੇ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਵਾਂ। ਚਲਿਏ ਸ਼ੁਰੂ ਕਰਦੇ ਹਾਂ। ਇਹ ਨਜ਼ਮ, ਇਹ ਕਵਿਤਾ ਮੈਨੂੰ ਲੱਗਦਾ ਹੈ ਤੁਸੀਂ YouTube ਤੇ ਜਾਂ ਫਿਰ ਰੀਲਾਂ ਤੇ ਕਿਤੇ ਨਾ ਕਿਤੇ ਜ਼ਰੂਰ ਸੁਣੀ ਹੋਵੇਗੀ। ਮੈਂ ਕਿਹਾ ਇਹ ਕੋਈ ਗੱਲ ਤੇ ਨਹੀਂ ਨਾ। ਬਹੁਤ ਹੀ ਪਿਆਰੀ ਨਜ਼ਮ ਹੈ, ਬਹੁਤ ਹੀ ਪਿਆਰੀ ਕਵਿਤਾ ਹੈ ਤੇ ਪੋਇਟ ਕਹਿੰਦਾ ਹੈ ਕਿ ਮੈਂ ਕਿਹਾ ਇਹ ਕੋਈ ਗੱਲ ਤੇ ਨਹੀਂ ਨਾ, ਚੁੱਪ ਮਸਲੇ ਦਾ ਹੱਲ ਤੇ ਨਹੀਂ ਨਾ, ਮੇਰੇ ਦਿਲ ਚੋਂ ਨਿਕਲ ਵੀ ਸਕਦਾ ਹੈ, ਮੇਰੇ ਦਿਲ ਚੋਂ ਨਿਕਲ ਵੀ ਸਕਣਾ ਹੈ, ਦਿਲ ਏ ਕੋਈ ਦਲਦਲ ਤੇ ਨਹੀਂ ਨਾ। ਠੀਕ ਏ ਮੇਰੀ ਛਾਂ ਬਿਰਲੀ ਏ, ਠੀਕ ਏ ਮੇਰੀ ਛਾਂ ਬਿਰਲੀ ਏ, ਸਿਰ ਤੇ ਅੰਬਰ ਵੱਲ ਤੇ ਨਹੀਂ ਨਾ।
ਮੈਂ ਕਿਹਾ ਲਹੂ ਇੱਕੋ ਜਿਹੇ ਨੇ, ਮੈਂ ਕਿਹਾ ਲਹੂ ਇੱਕੋ ਜਿਹੇ ਨੇ, ਉਹ ਕਹਿੰਦਾ ਏ ਖੱਲ ਤੇ ਨਹੀਂ ਨਾ। ਖੱਲ ਮਤਲਬ ਚਮੜੀ। ਉਹ ਕਹਿੰਦਾ ਏ ਖੱਲ ਤੇ ਨਹੀਂ ਨਾ। ਇਸ਼ਕ ਤੋਂ ਮੈਂ ਅਣਜਾਣ ਹੀ ਸਹੀ ਪਰ, ਇਸ਼ਕ ਤੋਂ ਮੈਂ ਅਣਜਾਣ ਹੀ ਸਹੀ ਪਰ, ਤੈਨੂੰ ਵੀ ਕੋਈ ਵੱਲ ਤੇ ਨਹੀਂ ਨਾ। ਮੰਨਿਆ ਬੰਦੇ ਇੱਕੋ ਜਿਹੇ ਨਹੀਂ, ਮੰਨਿਆ ਬੰਦੇ ਇੱਕੋ ਜਿਹੇ ਨਹੀਂ, ਤੇਰੇ ਗਲ ਵਿੱਚ ਟਲ ਤੇ ਨਹੀਂ ਨਾ। ਮੈਂ ਦੁਨੀਆ ਤੋਂ ਬਾਗੀ ਸਾਬਿਰ, ਮੈਂ ਦੁਨੀਆ ਤੋਂ ਬਾਗੀ ਸਾਬਿਰ, ਤੂੰ ਦੁਨੀਆ ਦੇ ਵੱਲ ਤੇ ਨਹੀਂ ਨਾ। ਸੱਜਣਾ ਇਹ ਕੋਈ ਗੱਲ ਤੇ ਨਹੀਂ ਨਾ, ਚੁੱਪ ਮਸਲੇ ਦਾ ਹੱਲ ਤੇ ਨਹੀਂ ਨਾ। ਅੱਗੇ ਉਹ ਕਹਿੰਦਾ ਹੈ ਕਿ ਜਿਹੜਾ ਪਾਉਂਦਾ ਨਹੀਂ ਭਾਰ ਪੈਰਾਂ ਤੇ, ਪੋਇਟ ਕਹਿੰਦਾ ਹੈ ਜਿਹੜਾ ਪਾਉਂਦਾ ਨਹੀਂ ਭਾਰ ਪੈਰਾਂ ਤੇ, ਉਹਨੂੰ ਮਿਲਦੀ ਏ ਹਾਰ ਪੈਰਾਂ ਤੇ। ਜਿਹੜਾ ਪਾਉਂਦਾ ਨਹੀਂ ਭਾਰ ਪੈਰਾਂ ਤੇ, ਉਹਨੂੰ ਮਿਲਦੀ ਏ ਹਾਰ ਪੈਰਾਂ ਤੇ। ਬਹੁਤੇ ਹੋਏ ਨੇ ਵਾਰ ਪੈਰਾਂ ਤੇ, ਫਿਰ ਵੀ ਰਹੇ ਹਾਂ ਗੁਜ਼ਾਰ ਪੈਰਾਂ ਤੇ। ਇਸ਼ਕਾ ਮੇਰਾ ਅਹਿਸਾਨ ਨਾ ਭੁੱਲੀਂ, ਇਸ਼ਕਾ ਮੇਰਾ ਅਹਿਸਾਨ ਨਾ ਭੁੱਲੀਂ, ਤੈਨੂੰ ਦਿੱਤਾ ਖਿਲਾਰ ਪੈਰਾਂ ਤੇ। ਮੇਰੀ ਰਾਹੀ ਅਸਲ 'ਚ ਵੱਖਰੀ ਏ, ਮੇਰੀ ਰਾਹੀ ਅਸਲ 'ਚ ਵੱਖਰੀ ਏ, ਉਂਝ ਤੇ ਮੰਜ਼ਿਲ ਏ ਚਾਰ ਪੈਰਾਂ ਤੇ। ਰੰਗ ਦੱਸਦਾ ਪਿਆ ਏ ਫੁੱਲਾਂ ਦਾ, ਰੰਗ ਦੱਸਦਾ ਪਿਆ ਏ ਫੁੱਲਾਂ ਦਾ, ਹੱਸ ਕੇ ਚੁੰਮੇ ਨੇ ਖਾਰ ਪੈਰਾਂ ਤੇ। ਸਫ਼ਰ ਕੀਤਾ ਏ ਆਸਮਾਨਾਂ ਦਾ, ਸਫ਼ਰ ਕੀਤਾ ਏ ਆਸਮਾਨਾਂ ਦਾ, ਅਸੀਂ ਰਹੇ ਹਾਂ ਸਵਾਰ ਪੈਰਾਂ ਤੇ। ਭਾਰ ਸਿਰ ਨਾਲੋਂ ਪੱਗ ਦਾ ਚੋਖਾ ਏ, ਭਾਰ ਸਿਰ ਨਾਲੋਂ ਪੱਗ ਦਾ ਚੋਖਾ ਏ, ਅੱਜ ਵੀ ਸਾਬਰ ਬਿਮਾਰ ਪੈਰਾਂ ਤੇ, ਅੱਜ ਵੀ ਸਾਬਰ ਬਿਮਾਰ ਪੈਰਾਂ ਤੇ। ਅੱਗੇ ਉਹ ਕਹਿੰਦੇ ਨੇ ਤੇਰੇ ਇੱਕ ਇਸ਼ਾਰੇ ਤੇ, ਤੇਰੇ ਇੱਕ ਇਸ਼ਾਰੇ ਤੇ ਕੋਈ ਜ਼ਿੰਦਗੀ ਵਾਰੇ ਤੇ, ਚਾਰੇ ਤੜਫੇ ਲਾਰੇ ਤੇ, ਚੰਨ ਚਾਨਣੀ ਤਾਰੇ ਤੇ। ਤੇਰੇ ਇੱਕ ਇਸ਼ਾਰੇ ਤੇ ਕੋਈ ਜ਼ਿੰਦਗੀ ਵਾਰੇ ਤੇ, ਚਾਰੇ ਤੜਫੇ ਲਾਰੇ ਤੇ, ਚੰਨ ਚਾਨਣੀ ਤਾਰੇ ਤੇ। ਸੂਰਜ ਡੁੱਬ ਕੇ ਮਰ ਜੇਗਾ ਜੇ ਤੂੰ ਵਾਲ ਖਿਲਾਰੇ ਤੇ। ਬਚਦੇ ਬੰਦੇ ਦੇ ਵਿੱਚ ਅੱਲਾ ਏ, ਬੰਦੇ ਦੇ ਵਿੱਚ ਅੱਲਾ ਏ, ਬੰਦਾ ਬੰਦਾ ਮਾਰੇ ਤੇ। 14 ਤਬਕ ਸੀ ਦਿਲ ਅੰਦਰ, 14 ਤਬਕ ਸੀ ਦਿਲ ਅੰਦਰ, ਕਬਜ਼ਾ ਕੀਤਾ ਈ ਸਾਰੇ ਤੇ। ਸੋਚ ਸੁਹਾਗਣ ਹੋ ਜਾਂਦੀ, ਸੋਚ ਸੁਹਾਗਣ ਹੋ ਜਾਂਦੀ, ਜਜ਼ਬੇ ਹੋਣ ਕੁਆਰੇ ਤੇ। ਕਿਸਮਤ ਹਾਰ ਹੀ ਜਾਂਦੀ ਏ, ਕਿਸਮਤ ਹਾਰ ਹੀ ਜਾਂਦੀ ਏ, ਬੰਦਾ ਹਿੰਮਤ ਹਾਰੇ ਤੇ। ਪਿਆਰ ਵੀ ਤਾਂ ਹੀ ਨਿਭਦੇ ਨੇ, ਪਿਆਰ ਵੀ ਤਾਂ ਹੀ ਨਿਭਦੇ ਨੇ, ਹੁੰਦੇ ਹੋਣ ਗੁਜ਼ਾਰੇ ਤੇ। ਕੱਲਾ ਬਹਿ ਕੇ ਹੱਸਣਾ ਵਾਂ, ਕੱਲਾ ਬਹਿ ਕੇ ਹੱਸਣਾ ਵਾਂ, ਆਪਣੇ ਦੁਨੀਆਂਦਾਰੇ ਤੇ। ਦੁਨੀਆ ਪਾਗਲ ਕਹਿੰਦੀ ਏ, ਸੋਚਾਂ ਦੁਨੀਆ ਬਾਰੇ ਤੇ। ਮੈਂ ਸਾਬਰ ਨਹੀਂ ਰਹਿ ਸਕਦਾ, ਜ਼ਾਲਮ ਕੋਈ ਬੰਗਾਰੇ ਤੇ, ਜ਼ਾਲਮ ਕੋਈ ਬੰਗਾਰੇ ਤੇ।
ਅੱਗੇ ਉਹ ਕਹਿੰਦੇ ਨੇ, ਜਿਹੜੇ ਦਿਨ ਦੇ ਰਾਹ ਬਦਲੇ ਨੇ, ਜਿਹੜੇ ਦਿਨ ਦੇ ਰਾਹ ਬਦਲੇ ਨੇ, ਸੱਜਣ ਅੰਨ੍ਹੇਵਾਹ ਬਦਲੇ ਨੇ। ਜਦ ਵੀ ਆਲੀ ਜ਼ਾਹ ਬਦਲੇ ਨੇ, ਗੱਲ ਨਹੀਂ ਬਦਲੇ ਫਾਹ ਬਦਲੇ ਨੇ। ਉਹੋ ਤਾਪ ਤੇ ਉਹੋ ਖੰਘਾਂ, ਉਹੋ ਤਾਪ ਤੇ ਉਹੋ ਖੰਘਾਂ, ਮੌਸਮ ਕੀ ਸੁਆਹ ਬਦਲੇ ਨੇ। ਲੱਖਾਂ ਵਰ੍ਹਿਆਂ ਤੋਂ ਇਹ ਰੀਤ ਏ, ਲੱਖਾਂ ਵਰ੍ਹਿਆਂ ਤੋਂ ਇਹ ਰੀਤ ਏ, ਹੋ ਕੇ ਲੋਕ ਤਬਾਹ ਬਦਲੇ ਨੇ। ਕੁਝ ਹੋ ਕੇ ਕੁਝ ਹਾਵਾਂ ਬਣ ਗਏ, ਮੈਂ ਸਾਬਰ ਆਂ ਸਾਹ ਬਦਲੇ ਨੇ, ਮੈਂ ਸਾਬਰ ਆਂ ਸਾਹ ਬਦਲੇ ਨੇ। ਅੱਗੇ ਕਵੀ ਕਹਿੰਦੇ ਨੇ, ਜ਼ਿੰਦਗੀ ਪਿਆਰ ਦਾ ਦੂਜਾ ਨਾਂ ਏ, ਜ਼ਿੰਦਗੀ ਪਿਆਰ ਦਾ ਦੂਜਾ ਨਾਂ ਏ, ਇੱਕ ਮੁਟਿਆਰ ਦਾ ਦੂਜਾ ਨਾਂ ਏ। ਚੰਦ ਦਾ ਨਾਂ ਬਦਲਾਓ ਇਹ ਤੇ, ਚੰਦ ਦਾ ਨਾਂ ਬਦਲਾਓ ਇਹ ਤੇ, ਮੇਰੇ ਯਾਰ ਦਾ ਦੂਜਾ ਨਾਂ ਏ। ਰੱਬਾ ਮੈਥੋਂ ਜਾਨ ਨਾ ਮੰਗੀਂ, ਰੱਬਾ ਮੈਥੋਂ ਜਾਨ ਨਾ ਮੰਗੀਂ, ਇਹ ਸਰਕਾਰ ਦਾ ਦੂਜਾ ਨਾਂ ਏ। ਕੁਝ ਤੇ ਬੋਲ ਕਿ ਮੈਂ ਇਹ ਸਮਝਾਂ, ਕੁਝ ਤੇ ਬੋਲ ਕਿ ਮੈਂ ਇਹ ਸਮਝਾਂ, ਚੁੱਪ ਇਕਰਾਰ ਦਾ ਦੂਜਾ ਨਾਂ ਏ। ਵੇਖ ਕੇ ਨਿੰਮਾ ਨਿੰਮਾ ਹੱਸਣਾ, ਵੇਖ ਕੇ ਨਿੰਮਾ ਨਿੰਮਾ ਹੱਸਣਾ, ਇਹ ਇਜ਼ਹਾਰ ਦਾ ਦੂਜਾ ਨਾਂ ਏ, ਇਹ ਇਜ਼ਹਾਰ ਦਾ ਦੂਜਾ ਨਾਂ ਏ। ਸੋਹਣਿਆਂ ਲਈ ਤੇ ਪਿਆਰ ਮੁਹੱਬਤ, ਸੋਹਣਿਆਂ ਲਈ ਤੇ ਪਿਆਰ ਮੁਹੱਬਤ, ਕਾਰੋਬਾਰ ਦਾ ਦੂਜਾ ਨਾਂ ਏ। ਠੀਕ ਏ ਮੈਂ ਵੀ ਆਂ ਪਰ ਸਾਬਰ, ਠੀਕ ਏ ਮੈਂ ਵੀ ਆਂ ਪਰ ਸਾਬਰ, ਹਰ ਫਨਕਾਰ ਦਾ ਦੂਜਾ ਨਾਂ ਏ, ਹਰ ਫਨਕਾਰ ਦਾ ਦੂਜਾ ਨਾਂ ਏ। ਅੱਗੇ ਕਵੀ ਕਹਿੰਦੇ ਨੇ, ਲੱਗਦਾ ਜਾਂਦਾ ਜੰਗਾਲ ਸੋਚਾਂ ਨੂੰ, ਲੱਗਦਾ ਜਾਂਦਾ ਜੰਗਾਲ ਸੋਚਾਂ ਨੂੰ, ਕਿੱਥੇ ਰੱਖਾਂ ਸੰਭਾਲ ਸੋਚਾਂ ਨੂੰ। ਨਾਲ ਮੇਰੇ ਕੋਈ ਟੁਰਦਾ ਨਹੀਂ, ਨਾਲ ਮੇਰੇ ਕੋਈ ਟੁਰਦਾ ਨਹੀਂ, ਲੈ ਕੇ ਟੁਰਨਾ ਜੇ ਨਾਲ ਸੋਚਾਂ ਨੂੰ। ਕੰਡੇ ਜੀਵਨ ਮੇਰੇ ਦੇ ਸੜਦੇ ਨੇ, ਕੰਡੇ ਜੀਵਨ ਮੇਰੇ ਦੇ ਸੜਦੇ ਨੇ, ਜਦ ਵੀ ਆਉਂਦਾ ਉਬਾਲ ਸੋਚਾਂ ਨੂੰ। ਢਿੱਡ ਤੇ ਆਪਣਾ ਹੀ ਭਰਨਾ ਔਖਾ ਏ, ਢਿੱਡ ਤੇ ਆਪਣਾ ਹੀ ਭਰਨਾ ਔਖਾ ਏ, ਕਿਵੇਂ ਰੱਖਾਂ ਮੈਂ ਪਾਲ ਸੋਚਾਂ ਨੂੰ। ਭਾਰ ਪਾਇਆ ਜਦੋਂ ਦਾ ਲੋੜਾਂ ਨੇ, ਭਾਰ ਪਾਇਆ ਜਦੋਂ ਦਾ ਲੋੜਾਂ ਨੇ, ਭੁੱਲੀ ਬਾਂਕੀ ਉਹ ਚਾਲ ਸੋਚਾਂ ਨੂੰ। ਬਣ ਕੇ ਆਗੂ ਅਦਬ ਦੀ ਮੰਡੀ ਦੇ, ਬਣ ਕੇ ਆਗੂ ਅਦਬ ਦੀ ਮੰਡੀ ਦੇ, ਲੁੱਟ ਕੇ ਖਾ ਗਏ ਦਲਾਲ ਸੋਚਾਂ ਨੂੰ। ਹੱਦੋਂ ਵੱਧ ਗਈ ਏ ਸੋਚ ਰੋਟੀ ਦੀ, ਹੱਦੋਂ ਵੱਧ ਗਈ ਏ ਸੋਚ ਰੋਟੀ ਦੀ, ਜਿਹੜੀ ਦਿੰਦੀ ਏ ਟਾਲ ਸੋਚਾਂ ਨੂੰ, ਜਿਹੜੀ ਦਿੰਦੀ ਏ ਟਾਲ ਸੋਚਾਂ ਨੂੰ। ਇਹ ਕਵਿਤਾ ਮੈਨੂੰ ਬਹੁਤ ਹੀ ਪਿਆਰੀ ਲੱਗੀ ਹੈ, ਤੁਸੀਂ ਸੁਣਿਓ, ਤੁਹਾਨੂੰ ਵੀ ਅੱਛੀ ਲੱਗੇਗੀ। ਕਹਿੰਦਾ ਹੈ ਕਿ ਜੇਕਰ ਉਹ ਡੰਗੇ ਸੱਪ, ਜੇਕਰ ਉਹਨੂੰ ਡੰਗੇ ਸੱਪ, ਪਾਣੀ ਵੀ ਨਾ ਮੰਗੇ ਸੱਪ। ਉਸ ਤੋਂ ਸੋਹਣਾ ਕੋਈ ਨਹੀਂ ਦਿਸਿਆ, ਵੇਖੇ ਰੰਗ ਬਰੰਗੇ ਸੱਪ। ਵਸਤੀ ਦੇ ਵੱਲ ਆਉਣ ਲੱਗਿਆਂ, ਵਸਤੀ ਦੇ ਵੱਲ ਆਉਣ ਲੱਗਿਆਂ, ਬੰਦਿਆਂ ਕੋਲੋਂ ਸੰਗੇ ਸੱਪ। ਨਾ ਵਾਂਗੂੰ ਨੇ ਕਿੱਡੇ ਖਾਲਸ, ਨਾ ਵਾਂਗੂੰ ਨੇ ਕਿੱਡੇ ਖਾਲਸ, ਸਾਡੇ ਨਾਲੋਂ ਨੰਗੇ ਸੱਪ।
ਆਲੇ ਦੁਆਲੇ ਚੋਖੇ ਨਿਕਲੇ, ਆਲ ਦੁਆਲੇ ਚੋਖੇ ਨਿਕਲੇ, ਮੈਂ ਸੀ ਥੋੜ੍ਹੇ ਅੰਗੇ ਸੱਪ। ਡੱਡੂਆਂ ਮੱਛੀਆਂ ਦੇ ਦਿਲ ਜਿੱਤੇ, ਡੱਡੀਆਂ ਮੱਛੀਆਂ ਦੇ ਦਿਲ ਜਿੱਤੇ, ਸੱਪ ਨੂੰ ਸੂਲੀ ਟੰਗੇ ਸੱਪ। ਮੈਂ ਸਾਬਰ ਆਂ ਮੇਰੇ ਨਾਲ, ਮੈਂ ਸਾਬਰ ਆਂ ਮੇਰੇ ਨਾਲ, ਲੈ ਨਹੀਂ ਸਕਦੇ ਪੰਗੇ ਸੱਪ, ਲੈ ਨਹੀਂ ਸਕਦੇ ਪੰਗੇ ਸੱਪ। ਅੱਗੇ ਕਵੀ ਕਹਿੰਦਾ ਏ, ਰਾਜ਼ੀ ਨਾਮਾ ਹੋ ਸਕਦਾ ਏ, ਰਾਜ਼ੀ ਨਾਮਾ ਹੋ ਸਕਦਾ ਏ, ਜੇ ਉਹ ਸਾਵਾਂ ਹੋ ਸਕਦਾ ਏ। ਧੁੱਪਾਂ ਦੇ ਵਿੱਚ ਮੇਰੇ ਨਾਲ ਹਾਂ ਪਰਛਾਵਾਂ ਹੋ ਸਕਦਾ ਏ। ਮੇਰੇ ਵਰਗੇ ਮੁੱਕ ਨਹੀਂ ਸਕਦੇ, ਮੇਰੇ ਵਰਗੇ ਮੁੱਕ ਨਹੀਂ ਸਕਦੇ, ਟਾਵਾਂ ਟਾਵਾਂ ਹੋ ਸਕਦਾ ਏ। ਤੇਰਾ ਹੱਸਣਾ ਹੀ ਸਾਡੇ ਲਈ, ਤੇਰਾ ਹੱਸਣਾ ਹੀ ਸਾਡੇ ਲਈ ਵਾਂਗ ਦੁਆਵਾਂ ਹੋ ਸਕਦਾ ਏ। ਅੱਜ ਮੇਰੇ ਤੇ ਖੁਸ਼ ਲੱਗਦਾ ਏ, ਅੱਜ ਮੇਰੇ ਤੇ ਖੁਸ਼ ਲੱਗਦਾ ਏ, ਹੱਥ ਤੇ ਲਾਵਾਂ ਹੋ ਸਕਦਾ ਏ। ਮੈਂ ਸਾਬਰ ਆਂ ਉਹ ਜ਼ਾਲਮ ਏ, ਮੈਂ ਸਾਬਰ ਆਂ ਉਹ ਜ਼ਾਲਮ ਏ, ਜੇ ਮੈਂ ਜਾਵਾਂ ਹੋ ਸਕਦਾ ਏ, ਜੇ ਮੈਂ ਜਾਵਾਂ ਹੋ ਸਕਦਾ ਏ। ਅੱਗੇ ਕਵੀ ਕਹਿੰਦਾ ਹੈ ਕਿ ਬੰਦਾ ਬਣਨਾ ਬੜਾ ਔਖਾ ਏ, ਬੰਦਾ ਬਣਨਾ ਬੜਾ ਔਖਾ ਏ, ਪਰ ਜੇ ਬੰਦਾ ਬੰਦਾ ਬਣ ਜੇ, ਫਿਰ ਬੰਦਾ ਬੰਦਾ ਨਹੀਂ ਰਹਿੰਦਾ। ਤੁਸੀਂ ਸੋਚੋਗੇ ਵੀ ਮੈਂ ਸਾਰੀਆਂ ਕਵਿਤਾਵਾਂ ਹੀ ਤੁਹਾਨੂੰ ਸੁਣਾ ਦਿੱਤੀਆਂ ਨੇ, ਬਟ ਨਹੀਂ, ਇਹ ਤੋਂ ਵੀ ਬਹੁਤ ਜ਼ਿਆਦਾ ਹੋਰ ਕਵਿਤਾਵਾਂ ਨੇ, ਕਿਉਂਕਿ ਛੋਟੀਆਂ-ਛੋਟੀਆਂ ਕਵਿਤਾਵਾਂ ਹੀ ਉਹਨਾਂ ਨੇ ਲਿਖੀਆਂ ਨੇ, ਛੋਟੀਆਂ-ਛੋਟੀਆਂ ਨਜ਼ਮਾਂ ਹੀ ਉਹਨਾਂ ਨੇ ਲਿਖੀਆਂ ਨੇ, ਜੋ ਕਿ ਬਹੁਤ ਪਿਆਰੀਆਂ ਨੇ। ਤੇ ਮੈਨੂੰ ਅਕਸਰ ਹਰ ਕਵਿਤਾ, ਹਰ ਨਜ਼ਮ ਉਹਨਾਂ ਦੀ ਇੰਨੀ ਅੱਛੀ ਲੱਗੀ ਹੈ ਕਿ ਮੇਰਾ ਜੀਅ ਕਰਦਾ ਹੈ ਵੀ ਮੈਂ ਪੂਰੀ ਕਵਿਤਾ ਹੀ ਤੁਹਾਡੇ ਸਾਹਮਣੇ, ਪੂਰਾ ਕਾਵਿ ਸੰਗ੍ਰਹਿ ਹੀ ਤੁਹਾਡੇ ਸਾਹਮਣੇ ਬੋਲ ਛੱਡਾਂ। ਲੇਕਿਨ ਫਿਰ ਵੀ ਵਕਤ ਦੀ ਥੋੜ੍ਹੀ ਨਿਜ਼ਾਮਤ ਹੈ ਕਿ ਮੈਨੂੰ ਥੋੜ੍ਹੀ ਜਿਹੀ ਘੱਟ ਕਵਿਤਾਵਾਂ ਬੋਲਣੀਆਂ ਪੈ ਰਹੀਆਂ ਨੇ। ਬਾਕੀ ਤੁਸੀਂ ਇਸ ਨੂੰ ਪੜ੍ਹੋਗੇ ਤੇ ਤੁਹਾਨੂੰ ਬਹੁਤ ਆਨੰਦ ਆਵੇਗਾ। ਤੇ ਮੈਂ ਫਿਲਹਾਲ ਇਸ ਕਵਿਤਾ ਦੇ ਨਾਲ ਇਸ ਵੀਡੀਓ ਨੂੰ ਖਤਮ ਕਰ ਰਿਹਾ ਵਾਂ, ਜੋ ਕਿ ਕਹਿੰਦਾ ਹੈ ਕਿ ਖੰਭ ਦੀ ਡਾਰ ਬਣਾ ਲੈਂਦੇ ਹੋ, ਖੰਭ ਦੀ ਡਾਰ ਬਣਾ ਲੈਂਦੇ ਹੋ, ਆਪਣਾ ਭਾਰ ਬਣਾ ਲੈਂਦੇ ਹੋ। ਮਾੜੀ ਗੱਲ ਏ ਇਸ਼ਕ ਨੂੰ ਜੇਕਰ ਕਾਰੋਬਾਰ ਬਣਾ ਲੈਂਦੇ ਹੋ। ਆਪਣੀ ਢਾਲ ਬਣਾਵਣ ਦੇ ਲਈ, ਆਪਣੀ ਢਾਲ ਬਣਾਵਣ ਦੇ ਲਈ ਐਨੇ ਯਾਰ ਬਣਾ ਲੈਂਦੇ ਹੋ। ਸੱਚ ਪੁੱਛੋ ਤੇ ਇਹੋ ਹਾਰ ਏ, ਸੱਚ ਪੁੱਛੋ ਤੇ ਇਹੋ ਹਾਰ ਏ, ਜਿਹੜੇ ਹਾਰ ਬਣਾ ਲੈਂਦੇ ਹੋ। ਲਓ ਫਿਰ ਅੱਜ ਤੋਂ ਮੈਂ ਸਾਬਰ ਨਹੀਂ, ਲਓ ਫਿਰ ਅੱਜ ਤੋਂ ਮੈਂ ਸਾਬਰ ਨਹੀਂ, ਜੇ ਕਿਰਦਾਰ ਬਣਾ ਲੈਂਦੇ ਹੋ, ਜੇ ਕਿਰਦਾਰ ਬਣਾ ਲੈਂਦੇ ਹੋ। ਤੇ ਇਸ ਕਾਵਿ ਸੰਗ੍ਰਹਿ ਨੂੰ, ਇਸ ਵੀਡੀਓ ਨੂੰ ਮੈਂ ਇੱਥੇ ਹੀ ਖਤਮ ਕਰ ਰਿਹਾ ਵਾਂ। I hope, ਮੈਂ ਆਸ਼ਾ ਕਰਦਾ ਵਾਂ ਕਿ ਤੁਹਾਨੂੰ ਇਹ ਵੀਡੀਓ, ਇਹ ਕਾਵਿ ਸੰਗ੍ਰਹਿ ਅੱਛਾ ਲੱਗਿਆ ਹੋਵੇਗਾ। ਅੱਛਾ ਲੱਗਿਆ ਹੈ ਤੇ ਜਾ ਕੇ ਖਰੀਦੋ ਤੇ ਪੜ੍ਹ ਲਵੋ। ਨਹੀਂ ਅੱਛਾ ਲੱਗਿਆ ਹੈ ਤੇ ਫਿਰ ਕੋਈ ਹੋਰ ਕਾਵਿ ਸੰਗ੍ਰਹਿ ਦੇਖ ਲਈਓ, ਕਿਉਂਕਿ punjabi ਲਿਟਰੇਚਰ ਕਾਵਿ ਸੰਗ੍ਰਹਿਵਾਂ ਦੇ ਨਾਲ ਭਰਿਆ ਹੋਇਆ ਹੈ। ਤੇ ਮੈਨੂੰ ਲੱਗਦਾ ਹੈ ਕਿ ਸਾਨੂੰ punjabi ਲਿਟਰੇਚਰ ਨੂੰ, ਮਾਂ ਬੋਲੀ ਨੂੰ ਸਪੋਰਟ ਕਰਨਾ ਚਾਹੀਦਾ ਹੈ। ਤੇ ਜਿੰਨੀ ਜ਼ਿਆਦਾ ਕਵਿਤਾਵਾਂ ਹੁੰਦੀਆਂ ਨੇ, ਜਿੰਨੀਆਂ ਜ਼ਿਆਦਾ ਕਾਵਿ ਸੰਗ੍ਰਹਿ ਪੜ੍ਹੇ ਜਾਂਦੇ ਨੇ, ਪੜ੍ਹੇ ਜਾਓ, ਠੀਕ ਹੈ। ਤੇ ਫਿਲਹਾਲ ਵੀਡੀਓ ਨੂੰ ਇੱਥੇ ਖਤਮ ਕਰ ਰਿਹਾ ਵਾਂ। ਵੀਡੀਓ ਅੱਛੀ ਲੱਗੀ ਹੋਵੇ ਤੇ ਲਾਈਕ, ਸ਼ੇਅਰ ਔਰ ਕਮੈਂਟ ਕਰ ਦਈਓ। ਤੇ ਬਾਕੀ ਨਈ ਵੀਡੀਓ ਲੈ ਕੇ ਜਲਦੀ ਤੁਹਾਡੇ ਸਾਹਮਣੇ ਮਿਲਾਂਗੇ। ਤਦ ਤੱਕ ਦੇ ਲਈ ਖੁਸ਼ ਰਹੋ, ਆਬਾਦ ਰਹੋ, ਜਿੰਦਾ ਰਹੋ, ਆਜ਼ਾਦ ਰਹੋ।